ਹਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ ਅੱਜ ਆਪਾਂ ਪਹੁੰਚੇ ਆਂ ਪਸ਼ੂ ਮੰਡੀ ਜੁਗਰਾਉ ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੇ ਝੋਟੀਆਂ ਤੇ ਮਰਜਾ ਤੇ ਉਹਨਾਂ ਬਾਰੇ ਦਵਾਂਗੇ ਜਾਣਕਾਰੀ ਤੇ ਬਾਈ ਜੀ ਪਸ਼ੂ ਬਾਧੂ ਆਏ ਹੋਏ ਨੇ ਮੰਡੀ 'ਚ ਅੱਜ ਤੇ ਬਾਕੀ ਬਾਈ ਜੀ ਸਾਰੇ ਵੀਰਾਂ ਨੂੰ ਵੇਚਦੇ ਦੇਖੋ ਕਮੀ ਪੇਸ਼ੀ ਹੋਵੇ ਦੱਸਿਆ ਜਰੂਰ ਕਰੋ ਬਾਈ ਜੀ ਕਮੈਂਟ ਕਰਕੇ ਤੇ ਆਪਣੀ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ ਮੇਰਾ ਵੀਰ ਤੇ ਬਾਕੀ ਬਾਈ ਜੀ WhatsApp ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ ਆਪਣੇ ਲਿੰਕ ਨੂੰ ਜੀ ਤੇ ਬਾਕੀ ਵੀਰ ਆਪਾਂ YouTube YouTube ਤੋਂ علاوہ ਜੀ Facebook ਤੇ ਵੀ ਆਪਣੇ ਚੈਨਲ ਤਿਆਰ ਕਰਨ ਜਾ ਰਹੇ ਆ ਜੀ ਤੇ ਉੱਥੇ ਵੀ ਬਾਈ ਜੀ ਫੁੱਲ ਸਪੋਰਟ ਕਰਿਓ ਸਾਡੀ ਸਪੋਰਟ ਦੀ ਫਿਰ ਫੁੱਲ ਲੋਡ ਹੈ ਤੇ ਬਾਕੀ ਵੀਰ ਆ ਵੀਰ ਨੂੰ ਸਬਸਕ੍ਰਾਈਬ ਜਰੂਰ ਕਰਿਆ ਕਰੋ ਮੇਰੇ ਵੀਰ ਐਦਾਂ ਦੀ ਵੀਡੀਓ ਵੀ ਥੋੜੇ ਟਾਂਕ ਲੈ ਕੇ ਆਉਂਦੇ ਰਹਾਂਗੇ ਟਾਪ ਕੁਆਲਟੀ ਦੀਆਂ ਬਾਈ ਕੋਲੇ ਖੜੀਆਂ ਨੇ ਝੋਟੇ ਤੇ ਇਹਨਾਂ ਬਾਰੇ ਲਵਾਂਗੇ ਜਾਣਕਾਰੀ ਤੇ ਸ਼ਾਨਦਾਰ ਕੁਆਲਟੀ ਹੈ ਬਾਈ ਚੈੱਕ ਕਰੋ ਤੁਸੀਂ ਕਾਟਰ ਕੁਆਲਟੀ ਪੂਰੀ ਸਾਫ਼ ਸੁਥਰੀ ਹੈ ਤੇ ਬਾਕੀ ਬਾਈ ਜੀ ਸਿੰਘਾਂ ਦੀ ਵੀ ਕੁੰਡੀ ਹੈ ਬਾਈ ਜੀ ਸ਼ਾਨਦਾਰ ਪਸ਼ੂ ਹੈ ਤੇ ਬਾਈ ਕੋਲੇ ਨੇ ਜਾਣਕਾਰੀ ਬਾਈ ਸਾਸੀ ਗਾਲ ਜੀ ਕੀ ਹਾਲ ਹੈ ਵੀਰੇ ਵਧੀਆ ਜੀ ਤੁਸੀਂ ਕੀ ਨਾਮ ਹੈ ਵੀਰੇ ਆਪਣੇ ਆਪਾਂ ਬਾਰਸੀ ਜੀ ਠੀਕ ਹੈ ਬਾਈ ਜੀ ਕਿਹੜਾ ਪਿੰਡ ਪੈਂਦਾ ਵੀਰੇ ਆਪਣਾ ਵੀਰੇ ਜੀਰੇਣਾ ਰਾਏ ਦਾ ਲੋਕੇ ਦਾ ਠੀਕ ਹੈ ਤੇ ਜ਼ਿਲ੍ਹਾ ਕਿਹੜਾ ਪੈਂਦਾ ਫਿਰ ਆਪਣਾ ਫਲਾਈਪਰ ਜੀ ਠੀਕ ਹੈ ਬਾਈ ਜੀ ਕਿੰਨੇ ਪਸ਼ੂ ਲੈ ਕੇ ਆਏ ਜੀ ਬਈ ਅੱਜ ਆਦੇ 4 ਪਸ਼ੂ ਲੈ ਕੇ ਆਏ ਠੀਕ ਹੈ ਬਾਈ ਜੀ ਕੋਈ ਛੇਲ ਹੋਇਆ ਅੱਜ ਇੱਕ ਤਾਂ ਹੋ ਗਿਆ ਜੀ ਕੀ ਗਾਹ ਕਹਿ ਪਏ ਅੱਜ ਠੀਕ ਹੈ ਜੀ ਅੱਜ ਵਧੀਆ ਠੀਕ ਹੈ ਬਾਈ ਜੀ ਹਾਂਜੀ ਸਭ ਤੋਂ ਪਹਿਲਾਂ ਬਾਈ ਜੀ ਜਿਹੜੀ ਆ ਛੋਟੀ ਖੜੀ ਹੈ ਤਾਂ ਕੀ ਹਿਸਾਬ ਦਾ ਹੈ ਕਿਹੜੇ ਸੂਈ ਹੈ ਜਾਦੂਆ ਸੂਈ ਹੈ ਜੀ ਮਗਰ ਕੱਟੀ ਹੈ ਜੀ ਅੱਧ ਪਾਈਵਾਂ ਦਿਨ ਹੋ ਗਿਆ ਸੂਈ ਦੇ ਤੇ ਕਿੰਨਾ ਬੋਲਾ ਬੋਲਾ ਥੰਦੇ ਵੀਰੇ ਮੇਰਾ 14 ਕਿਲੋ ਘਰ ਦਾ ਬੋਲਾ ਤਿਆਰ ਹੈ ਜੀ ਠੀਕ ਕਿੰਨਾ ਕਰ ਜੀ ਦੁੱਧ ਬਾਈ ਜੀ ਇਹਨੇ 16 17 ਕਿਲੋ ਕਰ ਦਿੰਨੇ ਬੋਲਾ ਕਰਤੂ ਰਾਮ ਲਾ ਬਾਈ ਜੀ ਠੀਕ ਬਈ ਕਿੰਨਾ ਮੁੱਲ ਰੱਖਿਆ ਪਿਆ ਤਾਂ ਵੀਰੇ ਕਿੰਨਾ ਮੁੱਲ ਆਏਗਾ ਜੀ 140 ਅੱਛਾ 140 ਬਈ ਜੈ ਜੇਰੇਟ ਰੱਖਿਆ ਹਾਂਜੀ ਜੈ ਜੇਰੇਟ ਥੋੜਾ ਬਹੁਤਾ ਮਨਤਨ ਹੋ ਜ ਨਿਕਲ ਮਸਾਣਾ ਬਈ ਇਕਲਾ ਇਕਲਾ ਥਾਣਾ ਤੇ ਲੰਬਾ ਥਾਣਾ ਬਈ ਜੀ ਅਟਰ ਕੁਆਲਟੀ ਬਿਲਕੁਲ ਸਾਫ ਸੁਥਰੀ ਹੈ ਬਈ ਜੀ ਕਿ ਚਾਰੇ ਥਾਣੇ ਵਿੱਚ ਪ੍ਰੋਪਰ ਗੈਪ ਹੈ ਜੀ ਉਹ ਚਾਰ ਕਾਮਕਾਰ ਮਮਾ ਜਿੰਨਾ ਫਿਰ ਮਕਸਰ ਕਿਹੜਾ ਕੱਟ ਨਹੀਂ ਹੋਣਾ ਮੈਂ ਕੱਟ ਨਹੀਂ ਕੱਟਦੀ ਤੇ ਸ਼ਾਨਦਾਰ ਕੁਆਲਟੀ ਹੈ ਬਈ ਜੀ ਤੇ ਚੰਗਾ ਪਸ਼ੂ ਬਈ ਦੁੱਧੜ ਤੇ ਲੰਬਾ ਥਾਣ ਲੱਗਿਆ ਬਈ ਜੀ ਸਭ ਤੋਂ ਵੱਡੀ ਗੱਲ ਹੈ ਕਿ ਸਾਫ ਸੁਥਰੀ ਝੋਟੀ ਹੈ ਬਈ ਜੀ ਹੈ ਥੋੜੀ ਕ੍ਰੋਸ ਚ ਆ ਜਾਂਦੀ ਹੈ ਪਰ ਬਈ ਹੜਾ ਪੱਖੋਂ ਬਈ ਜੀ ਬਹੁਤ ਸ਼ਾਨਦਾਰ ਕੁਆਲਟੀ ਹੈ ਟੈਕਾ ਸੰਤੂ ਜੀ ਤੇ ਨਿੱਖਣਵੇਂ ਹਨ ਬਈ ਜੀ ਚਾਰੇ ਤੇ ਸਾਫ ਸਾਫ ਤੇ ਤੇ ਬਈ ਮਗਰ ਕੀ ਇਹਦੇ ਇਹਦੇ ਮਗਰ ਕੱਟੀ ਆ ਵੱਡੇ ਬਈ ਜੀ ਜੇ ਮਗਰ ਕੱਟੀ ਹੈ ਬਈ ਜੀ ਹਾਂ ਜੀ ਠੀਕ ਹੈ ਬਈ ਜੀ ਤੇ ਮਗਰ ਬਈ ਇਹਦੇ ਕੱਟੀ ਹੈ ਤੋ ਆਫਾ ਸਭ ਤੋਂ ਵੱਡੀ ਗੱਲ ਹੈ ਤੇ ਬੁੱਧ ਚੰਗਾ ਬਈ ਜੀ ਪਛੂ ਥੱਲੇ ਉਹ ਜੀ ਸਾਫ ਸੁਥਰੀ ਆਟਮ ਕੁਆਲਟੀ ਹੈ ਟੈਕਾ ਸੰਤੂ ਜੀ ਖੁਦ ਜੀ ਬਈ ਆਪਕ ਕਿਹੜੇ ਇਲਾਕੇ ਚੋਂ ਆਈ ਬਈ ਅਸੀਂ ਝੁੱਟੀ ਇਹ ਹੈਗੀ ਫਰੀਦਕੋਟ ਇਲਾਕੇ ਦੀ ਆ ਜੀ ਠੀਕ ਹੈ ਬਈ ਜੀ ਹਾਂ ਜੀ ਇਸ ਤੋਂ ਬਾਅਦ ਜਿਹੜੀ ਕਿਹੜੀ ਖੜੀ ਝੁੱਟੀ ਆਪਣੇ ਕੋਲੇ ਬਈ ਆਹ ਵੇ ਝੇ ਝੁੱਟੀ ਆ ਜੀ ਠੀਕ ਹੈ ਬਈ ਜੀ ਇਹਦਾ ਕੀ ਸਕਦਾ ਮੈਂ ਝੁੱਟੀ ਦੇ ਬਈ ਜੀ ਹਾਂ ਜੀ ਇਹਨੂੰ ਪੰਜਵਾਂ ਦਿਨ ਹੋ ਗਿਆ ਸਰੀਰ ਅੱਛਾ ਤੇ ਕਿੰਨਾ ਕੁ ਦੁੱਧ ਹੈ ਬਈ ਬੋਲੋ ਬੋਲੋ 11-12 ਕਿਲੋ ਜੀ ਠੀਕ ਹੈ ਬਈ ਜੀ ਤੇ ਹਜੇ ਬਾਜੂ ਹੋਰ ਹਾਂ ਜੀ ਬਾਜੂ ਜੀ ਬਾਜੂ ਚਲਣਾ ਜੀ ਖੋਲ ਕੇ ਚੱਲਣਾ ਜੀ ਠੀਕ ਹੈ ਬਈ ਜੀ ਤੇ ਇਹ ਕਿਹੜੇ ਇਲਾਕੇ ਚੋਂ ਆਈ ਬਈ ਇਹ ਦੋਵੇਂ ਫਰੀਦਕੋਟ ਇਲਾਕੇ ਦੀ ਝੋੜ ਕਿਹੜੇ ਸੁਵੇ ਸੁਈ ਬਈ ਇਹ ਇਹ ਦੂਜਾ ਸੁਆ ਚ ਦੋਵੇਂ ਜਿਹੜੇ ਸੁਆ ਠੀਕ ਹੈ ਬਈ ਖੋਲ ਕੇ ਦਿਖਾਉਂਗੇ ਬਈ ਜੀ ਆ ਖੋਲੀ ਤੇ ਜੀ ਤੇ ਚੰਗਾ ਪਛੂ ਬਈ ਜੀ ਇਹਦੇ ਮਗਰ ਕੱਟਾ ਜੀ ਠੀਕ ਹੈ ਬਈ ਜੀ ਤੇ ਇਹਦੇ ਵਾਰੀ ਵੀ ਲਵਾਂ ਪੂਰੀ ਜਾਣਕਾਰੀ ਬਾਕੀ ਅਟਰ ਕੁਆਲਟੀ ਦੇ ਸਪੋਰ ਦੇ ਵੀ ਸਾਫ ਸੁਥਰੀ ਹੈ ਤੇ ਚਾਰਨਾਂ ਵਿੱਚ ਪ੍ਰੋਪਰ ਗੈਪ ਹੈ ਬਈ ਜੀ ਤੇ ਚੰਗਾ ਪਛੂ ਬਈ ਜੀ ਤੇ ਨਿਖੜਵੇਂ ਥਾਣਦੇ ਬਈ ਸਭ ਤੋਂ ਵੱਡੀ ਗੱਲ ਹੈ ਸਾਫ ਸੁਥਰੀ ਵੱਜ ਤੇ ਤੇ ਬਾਈ ਜੀ ਮਗਰ ਕੀ ਇਹਦੇ ਇਹਦੇ ਮਗਰ ਕਟ ਆ ਗਿਆ ਵੱਡੇ ਬਾਈ ਠੀਕ ਹੈ ਬਾਈ ਜੀ ਤੇ ਕਿੰਨਾ ਕੁ ਮੁੱਲ ਰੱਖਿਆ ਬਈ ਆਪ ਇਹਦਾ ਇਹਦਾ ਸਵਾਲ ਹੈ ਜੀ ਅੱਛਾ ਦੇਣ ਲੈਣੇ ਲਾਸਟ ਕਿਤਾ ਕਰ ਦੋਗੇ ਇੱਕ ਵੀ ਨਹੀਂ ਦੇ ਦਾਂਗੇ ਅੱਛਾ ਇੱਕ ਵੀਰੀ ਬਾਈ ਜੀ ਤੇ ਉਦਾਂ ਬਈ ਧਾਰਤੂ ਕਿਵੇਂ ਦੀ ਪੂਰੀ ਧਾਰ ਬਲੀਪੁਰ ਬਿਲਕੁਲ ਹਾਂ ਜੀ ਠੀਕ ਹੈ ਬਾਈ ਤੇ ਜਿਗਣਾ ਬੱਚੇ ਪੁੱچے ਖੋਲੀ ਇਹਨਾਂ ਮਾਰਦੀ ਮੁਰਦੀ ਤੇ ਨਹੀਂ ਕੋਈ ਇਹਨਾਂ ਲੈਬਲ ਚਾਹੀ ਨਹੀਂ ਹੈ ਕਰਮ ਵਾਲੇ ਤੇ ਬਾਈ ਵਪਾਰ ਦਾ ਕੰਮ ਕਰਦੇ ਆਪਾਂ ਤੇ ਕਿੰਨਾ ਕ ਟਾਈਮ ਹੋ ਗਿਆ ਆਪਰੋਂ ਕਰਦੇ ਨੂੰ ਆਪਾਂ ਨੂੰ ਹੋ ਗਿਆ 7-8 ਸਾਲ ਉਹਦੇ ਵੀਰੇ ਨੂੰ ਕਰਦੇ ਜੀ ਅਸੀਂ ਠੀਕ ਹੈ ਬਾਈ ਠੀਕ ਹੈ ਬਾਈ ਜੀ ਪਿੰਡ ਕਿਹੜਾ ਦੱਸੋ ਜੀ ਕਿ ਬਾਈ ਓਕੇ ਕਰਾਂ ਜੀ ਠੀਕ ਹੈ ਜ਼ਿਲ੍ਹਾ ਕਿਹੜਾ ਪੈਂਦਾ ਈ ਫਰਜ਼ੀ ਠੀਕ ਹੈ ਬਾਈ ਬਹੁਜੀ ਦਾ ਠੀਕ ਹੈ ਤੇ ਘਰੇ ਪਸ਼ੂ ਹੁੰਦੇ ਬਾਈ ਜੀ ਹਾਂਜੀ ਕਰੇ ਹੈਗੇ ਰੂਟੀਨ ਦੇ ਪਸ਼ੂ ਹੁੰਦੇ ਲਿਖਦੇ ਜੀ ਤੇ ਬਾਈ ਆਪਾਂ ਕੱਲਾ ਮੱਝਾਂ ਦਾ ਕਰਦੇ گاਵਾ ਦਾ ਵੀ ਕਰਦੇ گاਵਾ ਦੇ ਟਾਪ ਕਲਾਸ ਹੁੰਦੇ ਜੀ ਘਰੇ ਠੀਕ ਹੈ ਬਾਈ ਜ ਤੇ ਮੋਬਾਈਲ ਪਰ ਕਰ ਦੋਗੇ ਫਿਰ ਜੀ ਨੰਬਰ ਦਰ ਦੇਣਾ ਹਾਂਜੀ ਬਈ ਜੀ 8324 ਹਾਂਜੀ 62133 ਜੀ ਠੀਕ ਹੈ ਬਈ ਜੀ 91552 ਜੀ ਹਾਂਜੀ 51036 ਠੀਕ ਹੈ ਨਾਮ ਕੀ ਦੱਸਾਂ ਜੀ ਫਿਰ ਆਪਣਾ ਦਰਜੀਤ ਸਿੰਘ ਜੀ ਠੀਕ ਹੈ ਦਰਜੀਤ ਸਿੰਘ ਜੀ ਗਾਂ ਖੜੀ ਕੋਈ ਹੈ ਜੇ ਆਪਣੇ ਕੋਲੇ ਹਾਂਜੀ ਹਾਂਜੀ ਘਰੇ ਉਰੇ ਇੱਥੇ ਹੈ ਕਿ ਆਈਡੀ ਦਿਖਾ ਦਿਓ ਵੀ ਹਾਂਜੀ ਹਾਂਜੀ ਤੇ ਬਾਈਆਂ ਕੋਲੇ ਖੜੀ ਹੈ ਅੱਗੇ ਇੱਕ ਐਚ ਐਫ ਗਾਂ ਇੱਕ ਹੈ ਕਿ ਦੋ ਬਈ ਜੀ ਔਰ ਇੱਕ ਹੈ ਜੀ ਠੀਕ ਹੈ ਬਈ ਜੀ ਚੰਗੀ ਬਈ ਹੈ ਵੀ ਦੁੱਧ ਪਖੋ ਤੇ ਸ਼ਾਨਦਾਰ ਕੁਆਲਿਟੀ ਹੈ ਬਈ ਜੀ ਕਰੋ ਬੱਚਾ ਤੇ ਮਗਰ ਬੱਚਾ ਬਈ ਜੀ ਤੁਸੀਂ ਸਾਫ ਸੁਥਰੀ ਐਟਰ ਕੁਆਲਿਟੀ ਹੈ ਪੂਰੀ ਤੇ ਦੂਜਾ ਸੂਆ ਬਾਈ ਜੀ ਇਹ ਹੈ ਖੋਲ ਦੋ ਬਾਈ ਵੜੀਏ ਤੇ ਪੂਰਾ ਸ਼ਾਨਦਾਰ ਪਸ਼ੂ ਹੈ ਬਾਈ ਦਾ ਕੰਮ ਹੈ گاਵਾਾਂ ਤੇ ਮੱਧਿਆਤ ਝੋਟੀਆਂ ਦਾ ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਬਾਈ ਜੀ ਪੂਰੇ ਨਿਕਰਵੇਂ ਥਣਦੇ ਸ਼ਾਨਦਾਰ ਪਸ਼ੂ ਵਾਲੀ ਫੁੱਲ ਕੁਆਲਿਟੀਆਂ ਨੇ ਬਾਈ ਜੀ ਤੇ ਬਾਈ ਕੋਲ ਇਹਦੇ ਪੂਰੀ ਜਾਣਕਾਰੀ ਇਹਦੇ ਬਾਰੇ ਵੀ ਖਾਂਦਾਰ ਟਰਕਵਾਲਟੀ ਹੈ ਜੀ ਚਾਰੇ ਥਾਣਾ ਵਿੱਚ ਪ੍ਰੋਪਰ ਗੈਪ ਹੈ ਤੇ ਹੱਡਾ ਪੈਰਾਂ ਦੀ ਬਈ ਖੁੱਲੀ ਹੈ ਪੂਰੀ ਤਾਂ ਤੋਂ ਵੱਡੀ ਗੱਲ ਹੈ ਬਾਈ ਅਟਰ ਕੁਆਲਟੀ ਪੂਰੀ ਸਾਫ਼ ਸੁਥਰੀ ਹੈ ਤੇ ਬਾਕੀ ਰੇਟਰ ਬਾਰੇ ਆਪਾਂ ਪੂਰੀ ਜਾਣਕਾਰੀ ਲੈਂਦੇ ਆ ਤੇ ਥਾੜਾ ਲੰਬਾ ਲੱਗਿਆ ਬਾਈ ਜੀ ਨਿਖੜਮਾ ਥਾੜਾ ਪੂਰਾ ਤੇ ਲੰਬਾ ਥਾੜਾ ਬਾਈ ਜੀ ਤੇ ਚਾਰੇ ਕਨਿਆਂ ਵਿੱਚ ਪ੍ਰੋਪਰ ਗੈਪ ਹੈ ਤੇ ਮਗਰ ਵੀਰ ਬੱਛਾ ਇਹਦੇ ਆ ਨਹੀਂ ਤੇ ਮਗਰ ਬਾਈ ਇਹ ਬੱਚਾ ਹੈ ਤੇ ਕਿੰਨਾ ਦੁੱਧ ਬਾਈ ਥੱਲੇ ਇਹਦੇ ਇੰਨਾ ਘਰ ਬੋਤ ਹੈ ਨਾ ਜੀ 22 ਕਿਲੋ ਅੱਛਾ ਪੂਰਾ ਕੰਡੇ ਵਾਲਾ ਹਾਂਜੀ ਜਿਹੜਾ ਠੀਕ ਹੈ ਬਾਈ ਜੀ ਜਿਹੜਾ ਕਹਿੰਦੇ ਘਰੇ ਆ ਕੇ ਚੈੱਕ ਕਰਕੇ ਲੈ ਕੇ ਜਾਣੀ ਹੋਵੇ ਮਾਰਜੀ 2 ਡੱਗ ਕੋਈ ਵੀ ਪਸ਼ੂ ਚੋਣ ਠੀਕ ਹੈ ਬਾਈ ਤੇ ਕਿੰਨਾ ਮਿਲ ਰੱਖਿਆ ਬਾਈ ਇਹ ਪੈਦਾ ਇਹ ਤਾਂ 115 ਦਾ ਦੇਣ ਲੈਣੇ ਲਾਸਟ 110 ਦੀ ਦੇ ਦੇ ਠੀਕ ਹੈ ਬਾਈ ਜੀ ਤੇ ਮੋਬਾਈਲ ਨੰਬਰ ਇੱਕ ਵਾਰ ਦੁਬਾਰੇ ਬੋਲ ਦੇ ਵੀਰੇ ਹਾਂਜੀ 742 ਜੀ 6217 ਜਿਹੜੇ 951 5546 ਠੀਕ ਹੈ ਬਾਈ ਜੀ ਧੰਨਵਾਦ ਬਾਈ ਜੀ ਵਿੱਚ ਪਸ਼ੂ ਬਾਈ ਚੰਗੇ ਆਏ ਹੋਏ ਨੇ ਅੱਜ ਜੇ ਕੋਈ ਰ ਇਹ ਪਸ਼ੂਆਂ ਦੀ ਪੂਰੀ ਜਾਣਕਾਰੀ ਤੁਹਾਨੂੰ ਪੂਰੀ ਇੱਥੇ ਆ ਕੇ ਮਿਲ ਸਕਦੀ ਹੈ ਕਿਉਂਕਿ ਬਾਈ ਜੀ ਪਸ਼ੂਆਂ ਦੀ ਆਪਣਾ ਕੰਮ ਹੁੰਦਾ ਵੀ ਤੁਹਾਡੇ ਤੱਕ ਵੀਡੀਓ ਪਹੁੰਚਾਉਣਾ ਤੇ ਬਾਈ ਅੱਗੇ ਆਪਾਂ ਤੁਸੀਂ ਪੂਰੀ ਤਸੱਲੀ ਕਰਕੇ ਪਸ਼ੂ ਲੈ ਸਕਦੇ ਹੋ ਇੱਥੇ ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਮੇਰਾ ਵੀ ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਵੀਰ ਤੇ ਖੜੀ ਇੱਕ ਸ਼ਾਨਦਾਰ ਝੋਟੀ ਤੇ ਇਹਦੇ ਬਾਰੇ ਲਵਾਂਗੇ ਆਪਾਂ ਜਾਣਕਾਰੀ ਤੇ ਬਾਈ ਸਾਸੀ ਕਾਲ ਜੀ ਕੀ ਹਾਲ ਹੈ ਵੀਰੇ ਕੀ ਨਾਮ ਵੀਰੇ ਆਪਣਾ ਹੀ ਮੇਰਾ ਨਾਮ ਵੀਰੇ ਟੀਨਾ ਅੱਛਾ ਜੀ ਕਿਹੜਾ ਪਿੰਡ ਪੈਂਦਾ ਵੀਰੇ ਆਪਣਾ ਮੇਰਾ ਬੋਤਾ ਵੀਰੇ ਮੂਗੀ ਅੱਛਾ ਜ਼ਿਲ੍ਹਾ ਕਿਹੜਾ ਪੈਂਦਾ ਵੀਰੇ ਮੂਗਾ ਠੀਕ ਹੈ ਬਾਈ ਜੀ ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਜੱਪਰ ਵੀਰੇ 1 ਝੋਟੀ ਲੈ ਗਿਆ ਠੀਕ ਹੈ ਬਾਈ ਜੀ ਤੇ ਗਾਹ ਕਿਵੇਂ ਪਹਿਲਾਂ ਤਾਂ ਬਾਈ ਰਾਜ ਗਾਹ ਵੀਰੇ ਠੀਕ ਆ ਹੁਣ ਗਾਹ ਚੱਲ ਪਿਆ ਗਾਹ ਅੱਛਾ ਹੋਜੂ ਮਤਲਬ ਹਾਂ ਹਾਂ ਠੀਕ ਹੈ ਬਾਈ ਜੀ ਤੇ ਜਿਹੜੀ ਇਹ ਝੋਟੀ ਬਾਈ ਜੀ ਫਲਾਉਣੇ ਆ ਕਿ ਅੱਡ ਦੂਜੇ ਅੱਛਾ ਦੂਜਾ ਝੂਆ ਬਾਈ ਜੀ ਠੀਕ ਹੈ ਤੇ ਕਿੰਨਾਕ ਦੁੱਧ ਦਾ ਬਾਈ ਥੱਲੇ ਇਹਦੇ ਬਾਈ 12 ਕਿਲੋ ਅੱਛਾ ਅੱਛਾ ਦੇਣ ਲਈ ਲਾਸਟ ਕਿਤਕ ਦੇ ਦੋਗੇ 99000 ਦੀ ਹਾਂ ਨਾ ਅੱਛਾ ਹਾਂ ਨਾ ਠੀਕ ਹੈ ਬਾਈ ਜੀ ਤੇ ਕਿਹੜੇ ਏਰੀਆ ਚੋ ਬਾਈ ਜੀ ਇਹ ਵੈਸੇ ਇਹ ਵੀਰੇ ਆਪਣੀ ਲੋਕ ਲਈ ਹੈ ਪੰਡੂ ਅੱਛਾ ਬਾਈ ਜੀ ਥੋੜੀ ਤੋਰ ਦੂੰਗਾ ਵੀਰੇ ਨੂੰ ਚੰਗਾ ਪਸ਼ੂ ਬਾਈ ਕੋਲੇ ਟਾਪ ਕੁਆਲਿਟੀ ਦੀ ਤੇ ਝੋਟੀ ਚੰਗੀ ਹੈ ਬਾਈ ਜੀ 12 ਲੀਟਰ ਬਾਈ ਜੀ ਦੁੱਧ ਬਾਈ ਕਹਿੰਦਾ ਬਾਕੀ ਅਟਰ ਕੁਆਲਿਟੀ ਤੋਂ ਡਿੱਗਦੀ ਵੇ ਬਾਕੀ ਦੰਦਾਂ ਦੀ ਵੀ ਅਜੇ ਛਿੱਗੀ ਹੈ ਬਾਈ ਜੀ ਤੇ ਨਿਖੜਵੇਂ ਥਣੇ ਬਾਈ ਜੀ ਪੂਰੇ ਕੱਲੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਲੰਬਾ ਥਣ ਲੱਗਿਆ ਬਾਈ ਜੀ ਤੇ ਘਰੇ ਰੱਖਣ ਵਾਲਾ ਪਸ਼ੂ ਆ ਬਾਈ ਜੀ ਸ਼ਾਨਦਾਰ ਕੁਆਲਿਟੀ ਪੂਰੀ ਚੰਗੀ ਝੋਕੀ ਬਾਈ ਜੀ ਆਟਰ ਕੁਆਲਿਟੀ ਪੂਰੀ ਬਾਈ ਜੀ ਸਾਫ ਸੁਥਰੀ ਹੈ ਤੇ ਲੈਣ ਦੇ ਨਾਲ ਰੇਟ ਰੱਖਿਆ ਬਾਈ ਨੇ ਕੋਈ ਵਾਧੂ ਰੇਟ ਨਹੀਂ ਮੰਗਿਆ ਸਿਰਫ 95000 ਹੀ ਦੇ ਦਾਂਗੇ ਬਾਈ ਕਹਿੰਦਾ ਤੇ ਥਾਣਾ ਵਿੱਚ ਸਭ ਤੋਂ ਵੱਡੀ ਗੱਲ ਹੈ ਬਾਈ ਸਾਰੇ ਥਾਣਾ ਵਿੱਚ ਪ੍ਰੋਪਰ ਗੈਪ ਹੈ ਤੇ ਨਿਕਲਵੇਂ ਥਣ ਨੇ ਤੇ ਮਗਰ ਕੀ ਵੀਰੇ ਤੇ ਕੱਟੀ ਆ ਅੱਛਾ ਮਗਰ ਬਾਈ ਜੀ ਕੱਟੀ ਹੈ ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ ਤਵੇ ਉਧਰ ਧਾਰਤੁਰ ਕਿਵੇਂ ਆਦੀ? ਹੋਲੀ ਬਾਈ ਜੀ। ਠੀਕ ਹੈ ਬਾਈ ਜੀ। ਤੇ ਬਾਈ ਆਪੇ ਇਸ ਤੋਂ ਇਲਾਵਾ ਕਿਹੜੀ ਕਿ ਨਹੀਂ ਮੰਡੀ ਲਾਉਂਦੇ ਆ? ਉਹ ਮੰਡੀ ਸਾਰੀਆਂ ਲਾਉਂਦੇ ਆ ਬਾਈ। ਠੀਕ ਹੈ ਬਾਈ। ਤੇ ਪਸ਼ੂ ਲਿਆਉਂਦੇ ਕਿੱਥੋਂ ਪੈਸੇ ਆਪਰੇ? ਆਪਾਂ ਬਈ ਲੋਕਲ ਪੰਡਾ ਦੇ ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕਰ ਦਊਗਾ ਫਿਰ ਸ਼ੇਅਰ ਜੀ। 9855368747 ਇੱਕ ਵਾਰ ਦੁਬਾਰੇ ਬੋਲ ਦੇ ਵੀਰੇ। 9855368747 ਠੀਕ ਹੈ ਬਾਈ ਜੀ। ਤੇ ਨਾਮ ਕੀ ਦੱਛਾ ਸੀ ਕਿ ਵੀਰੇ? ਹਾਂ ਵੀਰੇ ਮੇਰਾ ਟਿਕਾਣਾ। ਘਰੇ ਪਸ਼ੂ ਹੁੰਦੇ ਬਾਈ ਜੀ। ਹਾਂਜੀ ਹਾਂਜੀ ਫੋਨ ਕਰਕੇ ਆ ਸਕਦਾ ਮਤਲਬ। ਉਹ ਯਾਰ ਮੈਂ ਬਾਈ ਕੋਲੇ ਖੜੀ ਹੈ ਬਹੁਤ ਹੀ ਸ਼ਾਨਦਾਰ ਕੁਆਲਿਟੀ ਦੀ ਬਾਈ ਜੀ ਮੱਧ ਦੀ ਕੁਆਲਿਟੀ ਚੈੱਕ ਕਰੋ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ਼ ਸੁਥਰੀ ਹੈ ਤੇ ਬਈ ਤੋਰ ਦੂੰਗਾ ਇਹਨਾਂ ਮੜਿਆ ਸ਼ਾਨਦਾਰ ਕੁਆਲਿਟੀ ਬਾਈ ਜੀ ਤੇ ਦੁੱਧ ਵਾਲੀ ਮੱਝ ਤੇ ਇਹਦੇ ਬਾਰੇ ਲਵਾਂਗੇ ਪੂਰੀ ਜਾਣਕਾਰੀ ਪਤੂ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ਼ ਸੁਥਰੀ ਹੈ ਬਾਈ ਜੀ ਤੇ ਪੂਰੇ ਨਿਖਰਵੇਂ ਥੜਨੇ ਬਾਈ ਜੀ ਸ਼ਾਨਦਾਰ ਕੁਆਲਿਟੀ ਪੂਰੀ ਓਏ ਹੋਰ ਜੀ ਤੇ ਚੰਗਾ ਪਛੂ ਬਾਈ ਜੀ ਅਟਰ ਕੁਆਲਟੀ ਚੈੱਕ ਕਰੋ ਮੇਰਾ ਵੀ ਪੂਰੀ ਸਾਫ ਸੁਥਰੀ ਹੈ ਬਾਈ ਅਸੀ ਗੱਲ ਜੀ ਕੀ ਹਾਲ ਹੈ ਵੀਰੇ ਕੀ ਨਾਮ ਹੈ ਵੀਰਾ ਆਪਣਾ ਸੁਖਾਖਾ ਸਿੰਘ ਠੀਕ ਹੈ ਬਾਈ ਕਿਹੜਾ ਪਿੰਡ ਪੈ ਜਾਂਦਾ ਜੀ ਰੋਇਪੁਰ ਠੀਕ ਹੈ ਬਾਈ ਜੀ ਤੇ ਕਿੰਨੇ ਪਛੂ ਲੈ ਕੇ ਆਈ ਸੀ ਬਾਈ ਅੱਜ ਆਪਾਂ 10 ਲੈ ਕੇ ਆਏ ਸੀ ਠੀਕ ਹੈ ਬਾਈ ਜੀ ਤੇ ਹੋਇਆ ਕੋਈ ਸੇਲ ਨਹੀਂ ਕੋਈ ਨਹੀਂ ਠੀਕ ਹੈ ਬਾਈ ਜੀ ਜਿਹੜੀ ਬਾਈ ਇਹ ਮੱਝ ਦਿਖਾਈ ਹੈ ਇਹ ਕਿਹੜੇ ਸੂਏ ਸੂਈ ਹੈ ਬਾਈ ਕੀ ਤੀਜਾ ਸੁ ਤੀਜੇ ਸੁ ਬਾਈ ਜੀ ਤੇ ਦੁੱਧ ਕਿੰਨਾ ਥੱਲੇ ਬਈ ਇਹ ਤੇ 12 13 ਕਿਲੋ ਖੁੱਲਾ ਦੁੱਧ ਆ ਗਰੰਟੀ ਆ ਗਰੰਟੀ ਵਾਲਾ ਉਹ ਤਾਂ ਬਈ ਦਿਖਦਾ ਵੀ ਟਰ ਕੁਆਲਟੀ ਤੋਂ ਤੇ ਬਾਈ ਆਪਾਂ ਕਿਹੜੇ ਇਲਾਕੇ ਚੋਂ ਲਈ ਵੈਸੇ ਇਹ ਆਪਣਾ ਫਰੋਇਦਪੁਰ ਹੀ ਖਾਸ ਨਹੀਂ ਲੈ ਲੋਕ ਨਹੀਂ ਲੈ ਅੱਛਾ ਲੋਕ ਲੈ ਲਈਏ ਬਾਈ ਜੀ ਉਦਾਂ ਸੀਲ ਗੰਢੀ ਪੂਰੀ ਹਾਂ ਠੀਕ ਆ ਬਈ ਜੀ ਲਾਟ ਕਿਤਕ ਦੇ ਦੋਗੇ ਬਾਈ ਇਹ 70 ਅੱਛਾ 75000 ਦੀ ਸਿਰਫ 75000 ਦੀ ਠੀਕ ਆ ਬਾਈ ਜੀ ਚਲਿਆ ਯਾਰ ਆਪਾਂ ਮੰਗਦਾ 70000 ਤੇ ਬਾਕੀ ਬਈ ਇਸ ਤੋਂ ਇਲਾਵਾ ਕਿਹੜੀ ਝੋਟੀ ਆਪਣੇ ਕੋਲੇ ਠੀਕ ਹੈ ਬਈ ਅੱਛਾ ਪਹਿਲੇ ਸੂਰ ਉਹ ਉਹ ਵੀ ਦਿਖਾ ਦੂੰਗਾ ਬਈ ਜੀ ਉਹ ਵੀ ਦਿਖਾ ਦੂੰਗੇ ਸ਼ਾਨਦਾਰ ਕੁਆਲਟੀ ਬਈ ਜੀ ਫਟਟਰ ਕੁਆਲਟੀ ਬਹੁਤ ਜ਼ਿਆਦਾ ਸਾਫ਼ ਸੁਥਰੀ ਹੈ ਤੇ ਚੰਗਾ ਬਈ ਪਸ਼ੂ ਦੁੱਧ ਵਾਲਾ ਤੇ ਚੰਗਾ ਪਸ਼ੂ ਬਈ ਇਹ ਵੀ ਭਾਈ ਇਹ ਇਤਨੇ ਦੁੱਧ ਕਿੰਨਾ ਹੈ ਇਹ ਸੂਰ ਵਾਲੀ ਕਿੰਨਾ ਦੁੱਧ ਕਰ ਜੂ ਇਹ ਭੈ ਜੀ ਹੋਊਗੀ ਆਪ ਨੂੰ ਠੀਕ ਹੈ ਭਾਈ ਜੀ ਭਾਈ ਜੀ ਮੋਬਾਈਲ ਨੰਬਰ ਕਰ ਦੂੰਗਾ ਸ਼ੇਅਰ ਆਪਣਾ 946370904 ਇੱਕ ਵਾਰ ਦੁਬਾਰਾ ਬੋਦਿ ਵੀਰੇ 946370904 ਨਾਮ ਕੀ ਵੀਰਾ ਆਪਣਾ ਮਸਾਕਾ ਅੱਛਾ ਜਿਲ੍ਹ ਪਿੰਡ ਕਿਹੜੇ ਪੈਂਦਾ ਈ ਮਾਨਕ ਅੱਛਾ ਜ਼ਿਲ੍ਹਾ ਕਿਹੜਾ ਪੈਂਦਾ ਈ ਠੀਕ ਹੈ ਭਾਈ ਜੀ ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਭਈ ਆਪਾਂ ਇਸ ਤੋਂ ਲਾ ਭਈ ਇੱਥੇ ਆਈਦਾ ਮੇਨ ਅੱਛਾ ਜ਼ਿਆਦਾ ਇਹੀ ਲਾਉਂਦੇ ਆ ਬੱਕਰੇ ਹੁੰਦੇ ਪਸ਼ੂ ਭਾਈ ਜੀ ਹਾਂ ਹੁੰਦੇ ਠੀਕ ਹੈ ਭਾਈ ਜੀ ਤੇ ਮੋਬਾਈਲ ਨੰਬਰ ਕਰ ਦੂੰਗਾ ਸ਼ੇਅਰ ਠੀਕ ਕਰ ਦੁਬਾਰਾ 946370904 ਠੀਕ 3000 ਦੀ ਸੇਲ ਹੋਈ ਐ ਚੰਗਾ ਪਸ਼ੂ ਸੀਗਾ ਵੀਰ ਜੀ ਦੁੱਧ ਵਾਲਾ ਜੇ ਕੋਈ ਵੀ ਲੈਣਾ ਚਾਹੁੰਦਾ ਹੈ ਬੈ ਲੈ ਸਕਦਾ ਹੈ ਚੰਗੇ ਪਸ਼ੂ ਆਏ ਹੋਏ ਨੇ ਤੇ ਬਾਕੀ ਮੇਰਾ ਵੀਰ ਪ੍ਰੇਡ ਜਾ ਚੱਲ ਰਿਹਾ ਹਾਲ ਦੀ ਘੜੀ ਦੇਖੋ ਵੀ ਲੈਣਾ ਚਾਹੁੰਦਾ ਤਾਂ ਜਗਰਾਉ ਮੰਡੀ ਵਿੱਚ ਆ ਸਕਦਾ ਹੈ ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜੇ ਕੋਈ ਕਮੀ ਪੇਸ਼ੀਂ ਦੀ ਵਿੱਚ ਦੱਸਿਆ ਜਰੂਰ ਕਰੋ ਮੇਰਾ ਵੀਰ ਵੀਡੀਓ 'ਚ ਤੇ ਐਦਾਂ ਦੇ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਬਾਕੀ ਵੀਡੀਓ ਪੂਰੀ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਜੋ ਡੈਰੀ ਫਾਰਮਿੰਗ ਵਿੱਚ ਜਿਹੜੇ ਵੀਰ ਬਣੇ ਹੋਏ ਨੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਵਾਈਕਲ ਜੀ ਖਾਲਸਾ ਜੀ ਵਾਈਕਲ ਜੀ ਦੀ ਖਤੇ ਜੀ